ਦੇਣਾ, ਕਿਉਂਕਿ ਇੱਕ ਵਾਰ ਪ੍ਰਭੂ ਯਿਸੂ ਮਸੀਹ ਜੀ ਨੇ ਬਹੁਤ ਗਹਿਰੀ ਗੱਲ ਆਪਣੇ ਚੇਲਿਆਂ ਦੇ ਨਾਲ ਕੀਤੀ। ਉਹਨਾਂ ਨੇ ਕਿਹਾ, ਉਹਨਾਂ ਨੂੰ ਕਹਿੰਦੇ ਕਿਸੇ ਪਾਤਸ਼ਾਹ ਨੇ ਵਿਆਹ ਕੀਤਾ ਤੇ ਉਹਦੇ ਅੰਦਰ ਬੜਿਆਂ ਨੂੰ ਸੱਦਾ ਪੱਤਰ ਦਿੱਤਾ ਉਹਨੇ ਕਿ ਜਾਓ ਬਈ ਸੱਦਾ ਵੰਡ ਕੇ ਆਓ ਸਾਰੇ ਜਣੇ। ਤੇ ਜਿਨ੍ਹਾਂ ਨੂੰ ਸੱਦਾ ਵੰਡਿਆ ਸੀਗਾ ਉਹ ਬਹਾਨੇ ਬੁੰਨੇ ਲਾ ਕੇ ਰਹਿ ਗਏ, ਬਾਕੀ ਫੇਰ ਦੁਬਾਰਾ ਸੱਦ ਕੇ ਲਿਆਂਦੇ ਗਏ। ਉਹਨਾਂ ਚੋਂ ਫੇਰ ਵੀ ਕਈ ਇੱਧਰ ਉੱਧਰ ਉਹੀ ਜਿੱਦਾਂ ਕਈ ਵਾਰ ਕਰਦੇ ਆ। ਤੇ ਆਖਿਰ ਤੇ ਪਰਮੇਸ਼ਰ ਨੇ ਕਿਹਾ ਸੱਦੇ ਹੋਏ ਤਾਂ ਬਹੁਤ ਆ ਪਰ ਚੁਣੇ ਹੋਏ ਥੋੜੇ ਆ। ਤੇ ਤੁਸੀਂ ਚੁਣਿਆਂ ਦੇ ਵਿੱਚ ਹੋਣਾ ਹੈ, ਸੱਦੇ ਗਿਆਂ 'ਚ ਨਹੀਂ ਹੋਣਾ ਕਿ ਮੈਨੂੰ ਕਾਰਡ ਦਿੱਤਾ ਸੀ ਤੇ ਮੈਂ ਆ ਗਿਆ। ਚੋਣ ਦੇ ਵਿੱਚ ਹੋਣਾ ਹੈ। ਕਿਹੜੀ ਚੋਣ 'ਚ? ਜਿਹੜੀ 'ਚ ਅਬਰਾਹਮ ਆਇਆ, ਜਿਹੜੀ ਚੋਣ 'ਚ ਮੂਸਾ ਆਇਆ, ਜਿਹੜੀ ਚੋਣ 'ਚ ਮਰੀਅਮ ਮਗਦਲੀਨਾ ਆਈ। ਉਸ ਚੋਣ ਦੇ ਵਿੱਚ ਆ ਕੇ ਆਪਣੇ ਆਪ 'ਚ ਬਣੇ ਰਹਿਣਾ ਹੈ। ਔਰ ਚੋਣ ਕਿੱਥੋਂ ਸਾਬਿਤ ਹੁੰਦੀ ਹੈ? ਚੁਣਿਆ ਹੋਇਆ ਕਦੀ ਰੌਲਾ ਨਹੀਂ ਪਾਉਂਦਾ, ਚੁਣਿਆ ਹੋਇਆ ਕਦੀ ਉੱਠ ਕੇ ਨਹੀਂ ਜਾਂਦਾ, ਚੁਣਿਆ ਹੋਇਆ ਕਦੀ ਲੰਗਰਾਂ 'ਚ ਨਹੀਂ ਮਿਲੂਗਾ ਜ਼ਿਆਦਾ, ਚੁਣਿਆ ਹੋਇਆ ਕਦੀ ਇੱਧਰ ਉੱਧਰ ਗੇੜੀਆਂ, ਕਦੀ ਕੁਛ ਨਹੀਂ, ਚੁਣਿਆ ਹੋਇਆ ਕਦੀ ਧੱਕੇ ਮੁੱਕੀਆਂ ਨਹੀਂ ਕਰੂਗਾ, ਚੁਣਿਆ ਹੋਇਆ ਕਦੀ ਰੌਲਾ ਨਹੀਂ ਪਾਊਗਾ, ਮੈਨੂੰ ਮਿਲੇ ਨਹੀਂ, ਮੈਂ ਅੱਗੇ ਨਹੀਂ, ਮੈਂ ਪਿੱਛੇ ਨਹੀਂ, ਮੈਨੂੰ ਕੁਰਸੀ ਨਹੀਂ ਮਿਲੀ, ਮੈਨੂੰ ਪੱਖਾ ਨਹੀਂ, ਮੈਨੂੰ। ਚੁਣਿਆ ਹੋਇਆ ਕਦੀ ਰੌਲਾ ਨਹੀਂ ਪਾਊਗਾ, ਉਹ ਚੁੱਪ ਕਰਕੇ ਆਪਣੇ ਟਾਈਮ ਦਾ ਇੰਤਜ਼ਾਰ ਕਰੂਗਾ। ਤੇ ਤੁਸੀਂ ਚੁਣੇ ਗਏ ਆ। ਕੀ ਕੀਤੇ ਗਏ ਆ? ਚੁਣੇ ਗਏ ਆ। ਤੇ ਸ਼ੈਤਾਨ ਨੂੰ ਕਦੀ ਆਪਣੇ ਤੇ ਹੈਵੀ ਨਹੀਂ ਹੋਣ ਦੇਣਾ, ਮੌਕਾ ਨਹੀਂ ਦੇਣਾ ਉਹਨੂੰ, ਔਰ ਬਣੇ ਰਹਿਣਾ, ਹਿੱਲਣਾ ਨਹੀਂ। ਕਿਉਂਕਿ ਜਦੋਂ ਸਵਰਗਦੂਤਾਂ ਨੇ ਟੀਕਾ ਲਾਉਣਾ ਉਦੋਂ ਹਿੱਲੀ ਜਾਂਦੇ ਆ ਤੁਸੀਂ, ਤੇ ਕਾਹਦਾ ਲੱਗਣਾ? ਆਰਾਮ ਨਾਲ ਬੈਠੇ ਰਹੋ। ਇੱਕ ਦਿਨ ਹੈ ਨੱਚ ਨੱਚ ਕੇ ਤਸੱਲੀਆਂ ਦੇ ਨਾਲ ਮਹਾ ਸਾਮਰਥ ਨਾਲ ਭਰਨ ਦਾ, ਬਹਿ ਕੇ ਉਹਦੇ ਘਰ ਚੋਂ ਭਰਨ ਦਾ। ਇਹ ਗਵਾਹੀਆਂ ਕਿਉਂ ਪਰਮੇਸ਼ਵਰ ਦਿੰਦਾ ਕਿ ਜਦੋਂ ਤੁਹਾਡੀਆਂ ਗਵਾਹੀਆਂ ਨਾ ਬਣਨ, ਤੁਸੀਂ ਇਹਨੂੰ ਸੁਣ ਕੇ ਉਹਦੀ ਮਹਿਮਾ ਕਰ ਸਕੋ, ਇਹਨੂੰ ਸੁਣ ਕੇ ਆਪਣੇ ਜੀਵਨ 'ਚ ਤਸੱਲੀ ਪਾ ਸਕੋ ਕਿ ਮੈਂ ਵੀ ਗਵਾਹੀ ਦੇ ਨਾਲ ਆ ਰਿਹਾ। ਜਦੋਂ ਸ਼ੈਤਾਨ ਤੁਹਾਡੇ ਕੰਨਾਂ 'ਚ ਪਾਵੇ ਤੈਨੂੰ ਕੀ ਮਿਲਿਆ ਯਿਸੂ ਨੂੰ ਮੰਨ ਕੇ, ਉਦੋਂ ਗਵਾਹੀ ਸੁਣੀ ਹੋਈ ਚੇਤੇ ਆਵੇ ਕਿ ਜੇ ਉਹਨੂੰ ਮਿਲਿਆ ਤੇ ਮੈਨੂੰ ਵੀ ਮਿਲਣ ਜਾ ਰਿਹਾ, ਮੈਂ ਪ੍ਰੋਸੈਸਿੰਗ ਦੇ ਵਿੱਚ ਆ, ਮੈਂ ਉਹਦੇ ਮਿਸ਼ਨ ਦੇ ਵਿੱਚ ਆ। ਪਰ ਜੇ ਤੁਸੀਂ ਸੁਣਦੇ ਨਹੀਂ, ਸ਼ੈਤਾਨ ਨੇ ਕੋਈ ਤੁਹਾਡੇ ਮਨ 'ਚ ਪਾਇਆ ਕਿ ਬਸ ਉਦੋਂ ਹੀ ਜਾਣਾ ਆਪਾਂ ਜਦੋਂ ਹੱਥ ਰੱਖਣਗੇ ਅੱਗੇ, ਓਨਾ ਚਿਰ ਇੱਧਰ ਉੱਧਰ ਤੁਰੇ ਫਿਰੋ, ਸੁਣਨ ਦੀ ਲੋੜ ਨਹੀਂ। ਪਰ ਮੈਂ ਕਿਹਾ ਪਰਮੇਸ਼ਵਰ ਕਹਿੰਦੇ ਸੁਣਿਆ ਹੋਇਆ ਵਚਨ ਹੀ ਤੁਹਾਡੇ ਜੀਵਨ 'ਚ ਫਲ ਲੈ ਕੇ ਆਊਗਾ। ਔਰ ਜਿਹੜੇ ਜਿਹੜੇ ਪ੍ਰਭੂ ਯਿਸੂ ਦੀਆਂ ਗੱਲਾਂ ਧਿਆਨ ਨਾਲ ਸੁਣਦੇ ਰਹੇ, ਮਰੀਅਮ ਮਗਦਲੀਨਾ ਵਰਗੇ, ਉਹੀ ਫੇਲ ਨਹੀਂ ਹੋਏ। ਜਿਹੜੇ ਚਮਤਕਾਰਾਂ ਦੇ ਪਿੱਛੇ ਸੀਗੇ, ਉਸ ਪਤਰਸ ਵਰਗੇ ਬੈਠੇ ਸੀ, ਫੇਲ ਹੋ ਗਏ। ਚਮਤਕਾਰ ਹੋਣੇ ਆ, ਸਾਹ ਸਾਹ ਨਾਲ ਹੋਣੇ ਆ ਤੁਹਾਡੀ ਜ਼ਿੰਦਗੀ ਦੇ ਅੰਦਰ, ਪਰ ਅਹਿਮੀਅਤ ਉਹਦੇ ਸ਼ਬਦ ਨੂੰ ਜਦੋਂ ਦਿਓਗੇ।
ਆਮੇਨ।
ਇਹ ਗਵਾਹੀਆਂ ਡਰਾਮਾ ਥੋੜੀ ਹੈ, ਇਹ ਐਂਟਰਟੇਨਮੈਂਟ ਹੈ, ਇਹ ਕੋਈ ਆਪਾਂ ਖੜੇ ਕੀਤੇ ਆ।
ਇਹ ਯਿਸੂ ਪ੍ਰਭੂ ਨੇ ਬਣਾਈਆਂ ਗਵਾਹੀਆਂ।
ਆਮੀਨ।
ਅਗਰ ਇਸ ਗਵਾਹੀਆਂ ਦੇ ਵਿੱਚ ਕਿੰਤੂ ਪਰੰਤੂ ਕਰਦੇ ਆ ਜਾਂ ਇਹਨੂੰ ਚੰਗੀ ਤਰ੍ਹਾਂ ਨਾਲ ਦਿੰਦੇ ਨਹੀਂ, ਦੇਣ ਵਾਲੇ ਵੀ ਧਿਆਨ ਨਾਲ ਸੁਣੋ ਔਰ ਗਵਾਹੀਆਂ ਲੈਣ ਵਾਲੇ ਵੀ, ਗਵਾਹੀਆਂ ਲੱਭਣ ਵਾਲੇ ਵੀ। ਇਹ ਗਵਾਹੀ ਬਹੁਤ ਮਹੱਤਵਪੂਰਨ ਹੈ ਪਰਮੇਸ਼ਵਰ ਲਈ। ਇਸੇ ਗਵਾਹੀ ਨੂੰ ਲੈਣ ਦੇ ਲਈ ਪਹਿਲਾਂ ਲਾਜ਼ਰ ਮਾਰਿਆ ਤੇ ਫਿਰ ਤੀਜੇ ਦਿਨ ਜ਼ਿੰਦਾ ਕੀਤਾ। ਗਵਾਹੀ ਨੂੰ ਲੈਣ ਦੇ ਲਈ। ਤੁਹਾਨੂੰ ਕੀ ਲੱਗਦਾ, ਲਾਜ਼ਰ ਦੀ ਪਹਿਲੇ ਦਿਨ ਜਦੋਂ ਖਬਰ ਦਿੱਤੀ ਉਹਨਾਂ ਨੇ ਕੀ ਕਿਹਾ ਸੀ? ਜਿਹਨੂੰ ਤੂੰ ਪਿਆਰ ਕਰਦਾ ਉਹ ਲਾਜ਼ਰ ਕੀ ਹੈ? ਬਿਮਾਰ ਹੈ ਤੇ ਮਰਨਾਊ ਹੈ। ਪ੍ਰਭੂ ਚੰਗਾ ਨਹੀਂ ਕਰ ਸਕਦਾ ਸੀ ਉਥੋਂ? ਜੇ ਸੂਬੇਦਾਰ ਦਾ ਨੌਕਰ ਇੰਨੀ ਦੂਰ ਚੰਗਾ ਹੋ ਸਕਦਾ ਹੈ। ਪਰ ਪਰਮੇਸ਼ਰ ਨੇ ਕਿਹਾ ਨਹੀਂ, ਉਹਦੀ ਬਿਮਾਰੀ ਮੌਤ ਦਾ ਕਾਰਨ ਨਹੀਂ ਹੈ, ਉਹਦੀ ਬਿਮਾਰੀ ਪਰਮੇਸ਼ਵਰ ਦੀ ਮਹਿਮਾ ਲਈ ਹੈ। ਔਰ ਤੀਸਰੇ ਦਿਨ ਮੁਰਦਿਆਂ ਚੋਂ ਜ਼ਿੰਦਾ ਕੀਤਾ ਉਹਨੂੰ। ਗਵਾਹੀ ਬਹੁਤ ਮਹੱਤਵਪੂਰਨ ਹੈ, ਇਹਨੂੰ ਧਿਆਨ ਨਾਲ ਸੁਣਨਾ ਔਰ ਆਪਣੀ ਜ਼ਿੰਦਗੀ 'ਚ ਲੈਣਾ। ਜਿਹੜੇ ਸਵਰਗਦੂਤ ਨੇ ਇਹਨਾਂ ਨੂੰ ਗਵਾਹੀ ਦਿੱਤੀ ਹੈ, ਉਹ ਟਿਕ ਟਿਕੀ ਲਗਾ ਕੇ ਦੇਖ ਰਿਹਾ।